ਮੋਢਿਆਂ ਦੇ ਵਿੱਚ ਦਰਦ, ਅੱਜ ਦੀਆਂ ਕਸਰਤਾਂ ਤੁਹਾਡੇ ਲਈ 70 ਤੋਂ 80% ਮੋਢਿਆਂ ਦੇ ਵਿੱਚ ਕਿਸੇ ਵੀ ਦਰਦ ਤੋਂ ਰਾਹਤ ਦਿਵਾਉਣਗੀਆਂ। ਚਾਹੇ ਉਹ ਦਰਦ ਮੋਢਿਆਂ ਦੇ ਵਿੱਚ ਰੋਟੇਟਰ ਕਫ ਇੰਜਰੀ ਦਾ ਹੋਵੇ, ਚਾਹੇ ਉਹ ਮੋਢਿਆਂ ਦੇ ਵਿੱਚ ਗਠੀਏ ਦਾ ਹੋਵੇ, ਚਾਹੇ ਉਹ ਮੋਢਿਆਂ ਦੀਆਂ ਮਾਸਪੇਸ਼ੀਆਂ ਟਾਈਟ ਹੋ ਗਈਆਂ ਹੋਣ ਉਹਨਾਂ ਦਾ ਹੋਵੇ। ਸੋ ਸਾਰਿਆਂ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਨੇ, ਤੁਸੀਂ ਘਰ ਦੇ ਵਿੱਚ ਰੋਜ਼ਾਨਾ ਸਵੇਰੇ ਸ਼ਾਮ ਕਰਨੀਆਂ ਨੇ। ਸਤਿ ਸ੍ਰੀ ਅਕਾਲ ਜੀ, this is Dr.Gursher Singh. ਸਭ ਤੋਂ ਪਹਿਲਾਂ ਤੁਸੀਂ 3 ਤੋਂ 4 ਦਿਨ ਗਰਮ ਪਾਣੀ ਵਾਲੀ ਬੋਤਲ ਦਾ ਸੇਕ ਦੇਣਾ ਹੈ ਮੋਢਿਆਂ ਤੇ। 3-4 ਦਿਨ ਤੁਸੀਂ ਕੋਈ ਕਸਰਤ ਨਹੀਂ ਕਰਨੀ। ਪਹਿਲੀ ਕਸਰਤ ਲਈ ਤੁਹਾਨੂੰ 1 ਕਿਲੋ ਦਾ ਡੰਬਲ ਚਾਹੀਦਾ ਹੋਏਗਾ। ਅਗਰ ਤੁਹਾਡੇ ਕੋਲ ਡੰਬਲ ਨਹੀਂ ਹੈ, ਤੁਸੀਂ 1 ਕਿਲੋ ਨੂਣ ਜਾਂ 1 ਕਿਲੋ ਰੇਤਾ ਲੈ ਸਕਦੇ ਹੋ। ਐਦਾਂ ਟੇਢੇ ਪੈ ਜਾਵਾਂਗੇ ਸਾਈਡ ਲਾਈਨ ਦੇ ਵਿੱਚ, ਐਕਸਟਰਨਲ ਰੋਟੇਸ਼ਨ ਕਰਨ ਲੱਗੇ ਆ। ਆਪਾਂ ਇੱਕ ਆਪਣੀ ਕੂਹਣੀ ਇੱਥੇ ਰੱਖ ਲਾਂਗੇ ਔਰ ਐਦਾਂ ਪੈ ਕੇ ਆਪਾਂ ਐਕਸਟਰਨਲੀ ਰੋਟੇਟ ਕਰਨਾ, 10 ਵਾਰੀ ਕਰਨਾ ਔਰ ਇਸ ਦੇ ਤੁਸੀਂ 6 ਸੈੱਟ ਲਾਉਣੇ ਆ। ਇਹ ਹੋਗੀ ਪਹਿਲੀ ਕਸਰਤ। ਦੂਜੀ ਕਸਰਤ ਇੰਟੀਰੀਅਰ ਸਟ੍ਰੈਚ ਕਰਾਂਗੇ। ਦੋਨੋਂ ਹੱਥ ਫੜ ਕੇ ਪਿੱਛੇ ਨੂੰ ਖਿੱਚ ਦਾਂਗੇ, ਗਰਦਨ ਉੱਪਰ ਨੂੰ। ਇੱਥੇ ਆਪਾਂ ਹੋਲਡ ਕਰਨਾ 30 ਸੈਕਿੰਡ ਲਈ, then relax. ਇਸ ਦੇ 2 ਸੈੱਟ ਲਾਉਣੇ ਆ। ਤੀਜੀ ਵੀ ਕਸਰਤ, ਇੱਥੋਂ ਫੜ ਕੇ ਆਪਾਂ ਇੱਧਰ ਨੂੰ ਸਟ੍ਰੈਚ ਕਰ ਦੇਣਾ, ਇੱਥੇ ਆਪਾਂ ਹੋਲਡ ਕਰਨਾ 30 ਸੈਕਿੰਡ, ਇਸ ਦੇ ਵੀ ਤੁਸੀਂ 2 ਸੈੱਟ ਲਾਉਣੇ ਆ। ਔਰ ਲਾਸਟ ਕਸਰਤ ਲਈ ਆਪਾਂ ਨੂੰ ਇੱਕ ਤੌਲੀਆ ਚਾਹੀਦਾ ਹੋਏਗਾ, ਇਹਨੂੰ ਆਪਾਂ ਕਹਿੰਦੇ ਆ ਇੰਟਰਨਲ ਸਟ੍ਰੈਚ। ਆਪਾਂ ਜਿਹੜੇ ਹੱਥ 'ਚ ਤੁਹਾਡੇ ਦਰਦ ਹੈ ਉਹ ਹੱਥ ਪਿੱਛੇ ਆਏਗਾ ਔਰ ਦੂਸਰੇ ਹੱਥ ਨਾਲ ਫੜ ਕੇ ਆਪਾਂ ਉੱਪਰ ਨੂੰ ਖਿੱਚ ਦੇਣਾ। ਇੱਥੇ ਆਪਾਂ 30 ਸੈਕਿੰਡ ਹੋਲਡ, then relax. ਇਸ ਤੋਂ ਬਾਅਦ ਤੁਸੀਂ ਫਿਰ 10 ਤੋਂ 15 ਮਿੰਟ ਸੇਕ ਦਿਓ ਔਰ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰੋ। ਹੌਲੀ ਹੌਲੀ 3 ਸੈੱਟ, 4 ਸੈੱਟ, 5 ਸੈੱਟ ਇਦਾਂ ਵਧਾਉਂਦੇ ਜਾਓਗੇ ਤਾਂ ਤੁਸੀਂ ਮੋਢੇ ਦਰਦ ਤੋਂ ਬਹੁਤ ਜਲਦੀ ਰਾਹਤ ਪਾਓਗੇ। ਸਤਿ ਸ਼੍ਰੀ ਅਕਾਲ ਜੀ।